ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਇਸ ਵੀਡੀਓ ਨੂੰ ਆਰੰਭ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਤਾਂ ਕਿ ਵੱਧ ਤੋਂ ਵੱਧ ਸੰਗਤਾਂ ਕੋਲੇ ਪਹੁੰਚ ਸਕੇ ਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਪਹਿਲਾਂ ਅਧਿਕਰਨ ਕਾਰਕ ਦੇ ਸੰਬੰਧ ਦੇ ਵਿੱਚ ਜਿਹੜੀ ਹੈ ਉਹ ਵੀਡੀਓ ਬਣਾਈ ਸੀ। ਹੁਣ ਇਸ ਵੇਲੇ ਸੰਬੋਧਨ ਕਾਰਕ ਜਿਹੜਾ ਹੈ, ਅੱਠਵਾਂ ਕਾਰਕ, ਉਹਦੇ ਬਾਰੇ ਵਿਚਾਰ ਕਰਨੀ ਹੈ। ਇਹ ਲਾਸਟ ਤੇ ਆਖਰੀ ਕਾਰਕ ਹੈ, ਇਸ ਤੋਂ ਅੱਗੇ ਫਿਰ ਹੋਰ ਵਿਚਾਰਾਂ ਕਰਾਂਗੇ। ਸੋ ਹੁਣ ਕਰਦੇ ਹਾਂ ਸੰਬੋਧਨ ਕਾਰਕ ਬਾਰੇ। ਸਾਧ ਸੰਗਤ, ਸੰਬੋਧਨ ਕਾਰਕ, ਇਹਦੇ ਵਿੱਚ ਦੋਨੇ ਆ, ਇੱਕ ਵਚਨ ਤੇ ਬਹੁਵਚਨ। ਇਹ ਕੀ ਹੈ, ਸੰਬੋਧਨ ਕੀ ਹੈ? ਜਿਵੇਂ ਕਿਸੇ ਨੂੰ ਆਪਾਂ ਆਵਾਜ਼ ਮਾਰਦੇ ਹਾਂ, ਕੋਈ ਉਹਦਾ ਨਾਂ ਲੈ ਕੇ ਜਾਂ ਵੈਸੇ ਹੀ ਆਵਾਜ਼ ਮਾਰਦੇ ਹਾਂ, ਉਹ ਕੋਈ ਵੀ ਕਿਸੇ ਲਫ਼ਜ਼ ਨਾਲ ਸੰਬੋਧਨ ਕਰਦੇ ਹਾਂ, ਉਹ ਸੰਬੋਧਨ ਹੁੰਦਾ। ਇਸ ਕਰਕੇ ਇਹਨੂੰ ਸੰਬੋਧਨ ਕਾਰਕ ਦਾ ਨਾਮ ਦਿੱਤਾ ਹੈ। ਇੱਕ ਵਚਨ ਦੇ ਵਿੱਚ ਹੈ ਆਪਣੀ ਮੁਕਤਾ ਹੈ, ਅਸਲ ਜਿਹੜਾ ਲਫ਼ਜ਼ ਹੈ ਉਵੇਂ ਦਾ ਉਵੇਂ ਰਹਿੰਦਾ। ਅੱਗੇ ਕੰਨੈ ਹੋਐ, ਕੰਨੈ। ਫਿਰ ਅਗਲੇ ਚ ਹੈ ਬਹੁਵਚਨ ਚ ਹਾਹੇ ਨੂੰ ਔਂਕੜ ਹੈ ਤੇ ਕਨੌੜਾ ਹੈ। ਇਹਦੇ 'ਚ ਸਿਰਫ ਦੋ ਨੇ ਪਹਿਲੇ 'ਚ। ਇਹਦੇ ਵਿੱਚ ਆ ਗਏ ਜੀ, ਇਹਦੀਆਂ ਉਦਾਹਰਨਾਂ ਲਈਏ ਆਪਾਂ ਗੁਰਬਾਣੀ ਚੋਂ। ਮੇਰੇ ਮਨ, ਆਹ ਕੀ ਹੈ? ਆਪਦੇ ਮਨ ਨੂੰ ਸੰਬੋਧਨ, ਆਵਾਜ਼ ਮਾਰ ਕਹੀ ਜਾਂਦੇ ਨਾ, ਮੇਰੇ ਮਨ। ਹੁਣ ਜਿਹੜਾ ਮਨ ਲਫ਼ਜ਼ ਹੈ, ਇਹ ਕਿੰਨੇ ਰੂਪਾਂ 'ਚ ਆਇਆ ਹੋਊਗਾ? ਤੁਸੀਂ ਵੇਖਿਆ, ਮਨ ਨੂੰ ਸਿਹਾਰੀ ਵੀ ਲੱਗੀ ਹੁੰਦੀ ਹੈ, ਬਿਹਾਰੀ ਵੀ ਉਹ ਲੱਗੀ ਹੋਊ, ਔਂਕੜ ਵੀ ਲੱਗਿਆ, ਠੀਕ ਹੈ। ਇਹ ਪਰ ਮੁਖ ਇਸੇ ਤਰ੍ਹਾਂ ਹੀ ਹੈ, ਬਿਨਾਂ ਕਿਸੇ ਤੋਂ। ਮੁਕਤਾ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਅਸਲ ਲਫ਼ਜ਼ ਜਿਹੜਾ ਮਨ ਹੈ, ਉਹੀ ਹੈ। ਤਾਂ ਇਹ ਜਦੋਂ ਇਸ ਤਰ੍ਹਾਂ ਹੋਵੇ ਤਾਂ ਉਹ ਸਮਝੋ ਕਿ ਗੁਰਬਾਣੀ ਦੇ ਵਿੱਚ ਜਦੋਂ ਮਨ ਇਸ ਤਰ੍ਹਾਂ ਆਉਂਦਾ ਹੈ, ਤਾਂ ਉਹ ਮੁਕਤਾ ਹੁੰਦਾ, ਮਤਲਬ ਹੈ ਸੰਬੋਧਨ ਹੁੰਦਾ, ਸੰਬੋਧਨ ਹੁੰਦਾ। ਜਿਵੇਂ ਮੇਰੇ ਮਨ, ਆਵਾਜ਼ ਹੋ ਗਈ, ਸੰਬੋਧਨ ਹੋ ਗਿਆ। ਮੇਰੇ ਮਨ, ਆਪਾਂ ਆਵਾਜ਼ ਮਾਰਦੇ, ਮੇਰੇ ਮਨ, ਮੇਰੇ ਮਨ ਸਮਝ ਜਾ, ਮੇਰੇ ਮਨ ਐਂ ਕਰ, ਉਹ ਸਾਰੀ ਆਵਾਜ਼। ਮੇਰੇ ਮਨ ਨਾਮ ਨਾਮ, ਰਾਮ ਨਾਮ ਚਿਤ ਲਾਏ, ਰਾਮ ਨਾਮ। ਹੁਣ ਅਗਲੇ ਚੈਪਟਰ ਦੇ ਵਿੱਚ ਹੀ ਗੱਲ ਕਰੀਏ ਥੋੜ੍ਹੀ ਜਿਹੀ, ਜਿਹੜੇ ਪਹਿਲਾਂ ਕਰ ਚੁੱਕੇ ਹਾਂ। ਹੁਣ ਰਾਮ ਨਾਮ, ਹੁਣ ਆਹ ਨਾਮ, ਨਾਮ ਨੂੰ ਸਿਹਾਰੀ ਲੱਗੀ, ਅਧਿਕਰਨ ਕਾਰਕ ਵਿੱਚ।
ਵਿੱਚ ਬਣ ਗਿਆ। ਹੁਣ ਇਹ ਪਿੱਛੇ ਆਪਾਂ ਪਿੱਛੇ ਹੀ ਕਰ ਚੁੱਕੇ ਹਾਂ। ਨਾਮ ਵਿੱਚ ਚਿੱਤ ਲਾਏ, ਚਿੱਤ ਲਾ, ਲਾਏ ਤੋਂ ਭਾਵ ਚਿੱਤ ਲਾ, ਲਾ, ਮੇਰੇ ਮਨ ਰਾਮ ਨਾਮ ਚਿੱਤ ਲਾ। ਹੁਣ ਰਾਮ ਦਾ ਵੀ ਔਂਕੜ ਹੈ ਨਹੀਂ ਗਾ, ਚੱਕਿਆ ਪਿਆ। ਕਿਉਂ? ਇਹਦੇ 'ਚ ਦਾ ਹੈ, ਦਾ ਹੈਗਾ। ਰਾਮ ਦਾ, ਰਾਮ ਦਾ ਜਾਂ ਕਹੋ ਦੇ ਕਹੋ, ਰਾਮ ਦੇ ਨਾਮ ਵਿੱਚ, ਰਾਮ ਦੇ ਨਾਮ ਵਿੱਚ ਚਿੱਤ ਲਾ। ਠੀਕ ਹੈ, ਰਾਮ ਦੇ ਨਾਮ। ਆ ਜਿਵੇਂ ਇੱਥੇ ਦੇ ਬਣ ਜਾਣਾ ਸੀ। ਇਹ ਕੀ ਹੈ? ਹਿਡਨ ਹੈ, ਲੁਕਿਆ ਹੋਇਆ। ਪਰ ਆਪਾਂ ਨੂੰ ਲੁਕਿਆ ਦਿਸਦਾ ਨਹੀਂ, ਤਾਂ ਇੱਥੋਂ ਹੀ ਪਤਾ ਲੱਗਦਾ ਵੀ ਇੱਥੇ ਕੁਝ ਹੈਗਾ ਲੁਕਿਆ ਹੋਇਆ, ਨਹੀਂ ਤਾਂ ਔਂਕੜ ਲੱਗ ਜਾਣਾ ਸੀ ਇਹਦੇ। ਰਾਮ ਦੇ ਨਾਮ ਵਿੱਚ ਚਿੱਤ ਲਾ, ਮਨ ਤਨ ਤੇਰਾ ਹਰਿਆ ਹੋਵੇ, ਇੱਕ ਹਰ ਨਾਮਾ, ਇੱਕ ਹਰ ਨਾਮਾ ਫਲ ਪਾਏ। ਤੇਰਾ ਮਨ ਤਨ ਜਿਹੜਾ ਹਰਿਆ ਹੋਵੇ, ਤੂੰ ਆ ਚਿੱਤ ਲਾ ਕਰ। ਅੱਗੇ ਆ ਗਿਆ ਨਾਨਕ, ਹਉ ਬਲਿਹਾਰੀ ਤਿਨ ਕੋ, ਜਿਨ ਹਰ ਮਨ ਵਸਿਆ ਸੋਈ। ਇਹ ਨਾਨਕ ਕੀ ਲਫ਼ਜ਼ ਹੈ? ਇਹਦੇ ਔਂਕੜ ਨਹੀਂ ਹੈ, ਕੰਨਾ ਔਂਕੜ ਨਹੀਂ ਹੈ, ਕੋਈ ਸਿਹਾਰੀ ਨਹੀਂ ਲਾਈ ਵੀ, ਇਹ ਮੁਕਤਾ ਹੈ। ਐਜ਼ it is ਲਫ਼ਜ਼ ਨਾਨਕ ਜੋ ਹੈ ਉਹ ਹੈ। ਉਹਨੂੰ ਇਹ ਕੀ, ਇਹ ਵੀ ਨਾਨਕ। ਹੇ ਨਾਨਕ, ਹਉ ਬਲਿਹਾਰੀ ਤਿਨ ਕੋ, ਹੇ ਨਾਨਕ, ਮੈਂ ਉਹਨਾਂ ਤੋਂ ਬਲਿਹਾਰ ਜਾਨਾ, ਤਿਨ ਕੋ, ਉਹਨਾਂ ਤੋਂ, ਜਿਨ ਹਰ ਮਨ ਵਸਿਆ ਸੋਈ, ਜਿਨ੍ਹਾਂ ਦੇ ਵਿੱਚ ਹਰੀ ਦਾ ਮਨ ਵਸਿਆ ਸੋਈ, ਉਹਦਾ ਮਨ ਉਹ ਵਸਿਆ ਹੋਇਆ, ਉਹ ਪਰਮਾਤਮਾ ਵਸਿਆ ਹੋਇਆ। ਸਾਡਾ ਮਕਸਦ ਹੈ ਵੀ ਇਹ ਲਫ਼ਜ਼ ਦਾ ਧਿਆਨ ਦੇਣਾ। ਮਨ ਆ ਗਿਆ, ਨਾਨਕ ਆ ਗਿਆ, ਇਹ ਕੀ ਹੈ? ਬਹੁਵਚਨ ਹੈ, ਬਹੁਵਚਨ, ਸੌਰੀ, ਸੰਬੋਧਨ ਹੈ, ਸੰਬੋਧਨ ਕਾਰਕ ਹੈ। ਅੱਗੇ ਹੈਗਾ ਕੰਨਾ। ਆਪ ਉਪਾਏ ਨਾਨਕਾ ਆਪੇ ਰੱਖੇ ਵੇਖ। ਆਪ ਉਪਾਏ। ਹੁਣ ਦੇਖੋ, ਆਪ ਉਪਾਏ, ਆਹ ਲਿਖੋ ਛੱਡੋ, ਆਪ ਉਪਾਏ ਆਪੇ ਰੱਖੇ ਵੇਖ। ਆਪ ਉਪਾਏ ਆਪੇ ਰੱਖੇ ਵੇਖ। ਨਾਨਕਾ ਕੀ ਹੈ? ਇਹ ਸੰਬੋਧਨ ਹੈ ਨਾਨਕ ਨੂੰ। ਹੇ ਨਾਨਕ, ਉਹ ਆਪ ਉਪਾਏ ਆਪੇ ਰੱਖੇ ਵੇਖ, ਆਪ ਉਪਾਉਂਦਾ, ਆਪੇ ਵੇਖ ਰੱਖਦਾ। ਸਿੱਖ ਮਤ ਸਭ ਬੁੱਧ ਤੁਮਾਰੀ, ਮੰਦਰ ਛਾਵਾਂ ਤੇਰੇ, ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਤੇਰੇ। ਮੇਰੇ ਸਾਹਿਬਾ, ਇਹ ਹੁਣ ਇੱਥੇ ਆ ਗਿਆ। ਇਹ ਸਾਹਿਬਾ, ਉਸ ਸਾਹਿਬ ਨੂੰ, ਉਸ ਪਰਮਾਤਮਾ ਨੂੰ ਕੀ ਹੋ ਰਿਹਾ? ਸੰਬੋਧਨ ਹੋ ਰਿਹਾ। ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ, ਮੈਂ ਤੇਰੇ ਤੋਂ ਬਗੈਰ ਕੋਈ ਨਹੀਂ ਜਾਣਦਾ। ਗੁਣ ਗਾਵਾਂ ਦਿਨ, ਗੁਣ ਗਾਵਾਂ ਨਿਤ ਤੇਰੇ। ਹੁਣ ਅਸੀਂ ਇਸ ਗੱਲ ਤੇ ਜ਼ੋਰ ਦੇਣਾ, ਸਾਹਿਬਾ, ਕੰਨਾ ਲੱਗ ਗਿਆ। ਨਾਨਕ ਨੂੰ ਵੀ ਕੰਨਾ ਸੀ ਤੇ ਇੱਧਰ ਸਾਹਿਬਾ, ਸਾਹਿਬ ਕੀ? ਉਹ ਪਰਮਾਤਮਾ ਸਾਹਿਬ, ਸਾਹਿਬ ਨੂੰ ਕੰਨਾ ਲੱਗਿਆ, ਸਾਹਿਬਾ। ਇਹ ਜਦੋਂ ਕੰਨਾ ਲੱਗਿਆ ਤਾਂ ਇਹ ਕੀ ਹੈ? ਬਹੁਵਚਨ, ਸੰਬੋਧਨ, ਸੰਬੋਧਨ ਦਾ ਇੱਕ ਵਚਨ ਸਾਹਿਬ ਹੈ, ਸਾਹਿਬ ਤੋਂ ਕੰਨਾ ਲੱਗਿਆ, ਇਹ ਇੱਕ ਵਚਨ ਚ ਆਉਂਦਾ, ਇੱਕ ਵਚਨ ਚ ਕੰਨੇ ਵਾਲਾ ਕੰਨਾ ਤੇ ਮੁਕਤਾ ਦੋ ਹੀ ਇਹਦੇ ਚਿੰਨ੍ਹ ਨੇ। ਉਸ ਤੋਂ ਬਾਅਦ ਜਿਹੜੇ ਬਹੁਵਚਨ ਆਉਂਦਾ, ਉਹਦੇ ਵਿੱਚ ਹੋ ਲੱਗਿਆ ਹੁੰਦਾ। ਜਿਵੇਂ ਹਰ ਧਿਆਵੋ ਭਗਤੋ, ਭਗਤੋ, ਹੁਣ ਉਹ ਭਗਤਾਂ ਨੂੰ ਕਹਿ ਰਹੇ, ਹੁਣ ਕੀ ਹੈ ਭਗਤੋ, ਹਰ ਧਿਆਵੋ ਦਿਨ ਸਰਾਤ, ਵੀ ਤੁਸੀਂ ਦਿਨ ਰਾਤ ਧਿਆਓ, ਦਿਨ ਸਰਾਤ ਅੰਤ ਲੈ ਛਡਾਇਆ, ਅੰਤ ਲੈ ਛਡਾਇਆ, ਜਿਹੜਾ ਅੰਤ ਤੁਹਾਨੂੰ ਛੁਡਾ ਲੈਂਦਾ। ਭਾਵ ਇੱਥੇ ਇਹ ਹੈ ਕਿ ਭਗਤੋ, ਇੱਥੇ ਸੰਬੋਧਨ ਹੋ ਰਿਹਾ, ਭਗਤਾਂ ਨੂੰ ਕਹਿ ਰਹੇ, ਭਗਤਾਂ ਨੂੰ ਹਰ ਧਿਆਵੋ ਭਗਤੋ, ਹੇ ਭਗਤੋ ਹਰੀ ਨੂੰ ਧਿਆਓ ਦਿਨ ਰਾਤ, ਜਿਨ ਸੇਵਿਆ ਤਿਨ ਸੁਖ ਪਾਇਆ, ਹਰ ਨਾਮ ਸਮਾਇਆ। ਆਓ ਸੰਤ ਜਨੋ ਗੁਣ ਗਾਵੈ ਗੋਬਿੰਦ ਕੇਰੇ ਰਾਮ। ਆਓ ਸੰਤ ਜਨੋ, ਹੁਣ ਸੰਤ ਜਨ ਹੈ, ਸੰਤ ਜਨ ਹੈ, ਬਹੁਵਚਨ ਲਫ਼ਜ਼ ਹੈ ਜਨ, ਔਂਕੜ ਨਾ ਲੱਗਿਆ ਹੋਵੇ ਤਾਂ ਬਹੁਵਚਨ ਹੀ ਹੈ। ਜਨ ਦੇ ਨਾਲ ਹਾਹੇ ਨੂੰ ਔਂਕੜ ਲਾਤਾ ਆਪਾਂ ਤੇ ਜਨੋ ਬਣ ਗਿਆ। ਬਹੁਤ ਵਾਰ ਤੁਹਾਡੇ ਕੋਲੇ ਗੁਰਬਾਣੀ ਦੇ ਵਿੱਚ ਆਏਗਾ, ਇਹਨੂੰ ਬਹੁਤ ਧਿਆਨ ਨਾਲ ਤੁਸੀਂ ਪੜ੍ਹੋ, ਤੁਹਾਨੂੰ ਉਦੋਂ ਹੀ ਪਤਾ ਲੱਗ ਜੂਗਾ ਇੱਥੇ ਕੀ ਹੈ, ਸੰਬੋਧਨ ਹੈ, ਕੋਈ ਸੰਬੋਧਨ ਹੋ ਰਿਹਾ। ਆਓ ਸੰਤ ਜਨੋ, ਆਓ ਸੰਤ ਜਨੋ, ਸੰਬੋਧਨ ਕੀਤਾ ਜਾ ਰਿਹਾ। ਆਓ ਸੰਤ ਜਨੋ ਗੁਣ ਗਾਵਹਿ ਗੋਬਿੰਦ ਕੇਰੇ ਰਾਮ। ਅੱਗੇ ਗੁਰਮੁਖ ਮਿਲ ਰਹੀਏ ਘਰ ਵਾਜੇ ਸ਼ਬਦ ਘਨੇਰੇ ਰਾਮ। ਦੇਖੋ ਇਹ ਬਹੁਵਚਨ ਲਫ਼ਜ਼ ਹੈ, ਜਨ ਤੇ ਜਨੋ। ਹੁਣ ਇਸ ਤੋਂ ਅੱਗੇ ਹੋੜਾ ਆ ਜਾਂਦਾ, ਇਹ ਵੀ ਬਹੁਵਚਨ ਚ ਹੈ, ਹੋ ਤੇ ਹੋੜਾ, ਜਿਵੇਂ ਸੰਤੋ ਇਹਦੇ ਚ ਆ ਜਾਂਦਾ, ਜਨੋ। ਜਨ ਕੀ ਹੈ? ਜਨ ਬਹੁਵਚਨ ਹੈ, ਔਂਕੜ ਨਾ ਲੱਗਿਆ ਹੋਵੇ ਤੇ ਜਨ, ਔਂਕੜ ਲੱਗ ਗਿਆ ਇੱਕ ਵਚਨ ਹੈ, ਤੇ ਜੇ ਨਹੀਂ ਲੱਗਿਆ ਤਾਂ ਬਹੁਵਚਨ ਹੈ। ਇਹ ਬਹੁਵਚਨ ਦੇ ਨਾਲ ਹੋੜਾ ਲੱਗ ਗਿਆ ਤਾਂ ਕੀ ਬਣ ਗਿਆ? ਸੰਬੋਧਨ ਬਣ ਗਿਆ। ਸੰਤ ਜਨੋ, ਐਸੇ ਜਨੋ, ਸੰਤ ਜਨੋ, ਇਹਨਾਂ ਨੂੰ ਕੀ ਸੰਬੋਧਨ ਹੋ ਰਿਹਾ? ਸੰਤ ਜਨੋ ਪਿਆਰਾ ਮੈਂ ਮਿਲਿਆ, ਮੇਰੀ ਤ੍ਰਿਸ਼ਨਾ ਬੁਝ ਗਈ ਆ। ਸੰਤ ਜਨੋ, ਹੁਣ ਕੀ ਹੈ? ਹੋੜਾ ਲੱਗਿਆ ਨੰਨੇ ਨੂੰ, ਇਹ ਕੀ ਹੋ ਰਿਹਾ? ਸੰਬੋਧਨ। ਹੁਣ ਇੱਕ ਜਨ ਤਾਂ ਹੈ ਹੀ ਨਹੀਂ, ਫਿਰ ਤੇ ਕੋਈ ਜਿਹੜਾ ਆਪਾਂ ਉਹਦਾ ਹੋਰ ਆਉਣਾ ਸੀ। ਇਹ ਜ਼ਿਆਦੇ ਹੈਗੇ ਆ ਜਨੋ, ਹੋੜਾ ਨਾਲ ਬਹੁਵਚਨ ਬਣਦਾ, ਇੱਥੋਂ ਪਤਾ ਲੱਗ ਜਾਂਦਾ। ਇਹ ਲਫ਼ਜ਼ ਵੀ ਦੱਸੀ ਜਾਂਦਾ ਕਿ ਇਹ ਆਪੇ 'ਚ ਬਹੁਵਚਨ ਹੀ ਹੈ, ਸਿੰਗਲ ਇੱਕ ਵਚਨ ਨਹੀਂ ਹੈ। ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਮੇਰੀ ਤ੍ਰਿਸ਼ਨਾ ਬੁਝ ਗਈ ਆ। ਸਾਧ ਸੰਗਤ, ਇਹ ਸਾਡਾ ਅੱਠਵਾਂ ਕਾਰਕ ਸੀ ਸੰਬੋਧਨ।
ਔਰ ਇਹਦਾ ਜਿਹੜਾ ਸੀ ਆਪਾਂ ਇੱਕ ਵਚਨ ਤੇ ਬਹੁਵਚਨ ਦੋਨੇ ਇਕੱਠੇ ਹੀ ਕੀਤੇ ਆ। ਔਰ ਇਹ ਕਾਰਕ ਜਿਹੜੇ ਸੀ ਉਹ ਅੱਠ ਕਿਸਮ ਦੇ ਸੀ। ਅੱਠ ਕਿਸਮ ਦੇ ਕਾਰਕਾਂ ਦੀ ਜਿਹੜੀ ਆ ਉਹ ਅੱਜ ਸਮਾਪਤੀ ਆ। ਪਹਿਲਾਂ ਆਪਾਂ ਸਾਰੇ ਕਰ ਚੁੱਕੇ ਹਾਂ ਹਰ ਵੀਡੀਓ ਦੇ ਰਾਹੀਂ। ਅੱਗੇ ਤੋਂ ਜਿਹੜਾ ਹੈ ਅਗਲੀ ਵੀਡੀਓ 'ਚ ਅਗਲਾ ਵਿਸ਼ਾ ਆਪਾਂ ਉਹ ਚੁਣਾਂਗੇ। ਇਹ ਜਿਹੜੇ ਹੈ ਤੁਸੀਂ ਇਸ ਨੂੰ ਬੜੇ ਧਿਆਨ ਦੇ ਨਾਲ ਸਾਰੇ ਪੜ੍ਹੋ, ਸੁਣੋ ਚੰਗੀ ਤਰ੍ਹਾਂ, ਤਾਂ ਕਿ ਤੁਹਾਨੂੰ ਜਿਹੜੀ ਇਹਦੀ ਹੋਰ ਵੱਧ ਤੋਂ ਵੱਧ ਸਮਝ ਲੱਗ ਸਕੇ, ਤਾਂ ਕਿ ਜਦੋਂ ਤੁਸੀਂ ਗੁਰਬਾਣੀ ਨੂੰ ਪੜ੍ਹੋ ਤੇ ਨਾਲ ਦੀ ਨਾਲ ਤੁਹਾਨੂੰ ਕੋਈ ਇਹਦੀ ਸਮਝ ਆਈ ਜਾਵੇ ਵੀ ਇੱਥੇ ਬਹੁਵਚਨ ਹੈ, ਇੱਥੇ ਇੱਕ ਵਚਨ ਨਹੀਂ ਹੈ, ਔਂਕੜ ਨਹੀਂ ਲੱਗਿਆ। ਇਹ ਸਾਰੀ ਗੱਲ ਜਿਹੜੀ ਹੈ ਸਮਝ ਆਏਗੀ। ਜਦੋਂ ਵੀ ਤੁਸੀਂ ਸਹਿਜ ਪਾਠ ਕਰੋਗੇ ਜਾਂ ਹੋਰ ਦੂਜੇ ਕੋਈ ਪਾਠ ਕਰੋਗੇ, ਕੋਈ ਪਾਠ ਵੀ ਕਰ ਸਕਦੇ ਹੋ, ਕਰਦੇ ਹੋ, ਤਾਂ ਉਹਦੇ ਵਿੱਚ ਵੀ ਤੁਹਾਨੂੰ ਸਮਝ ਆਏਗੀ। ਭਾਵ ਮੇਰਾ ਇਹ ਹੈ। ਸੋ ਇਹ ਅੱਜ ਦੀ ਵਿਚਾਰ ਸੀ। ਇਹ ਅੱਜ ਦੀ ਜਿਹੜੀ ਵਿਚਾਰ ਸੀ ਉਹ ਇੰਨੀ ਸੀ। ਇਸ ਤੋਂ ਅੱਗੇ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ ਫਿਰ ਮਿਲਦੇ ਹਾਂ। ਤੇ ਹੁਣ ਇੰਨੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।